ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇ ਤੁਹਾਨੂੰ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਦੀ ਲੱਗੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਆਲਸੀ ਕਾਂ ਦੀ ਕਹਾਣੀ ਹੈ। ਇੱਕ ਪਿੰਡ ਬਹੁਤ ਸੋਹਣਾ ਹਰਿਆਲੀ ਨਾਲ ਭਰਿਆ ਹੋਇਆ ਸੀ। ਖੇਤਾਂ ਵਿੱਚ ਖੜ੍ਹੇ ਕਣਕ ਦੇ ਪੀਲੇ-ਪੀਲੇ ਬੂਝੇ, ਕਿਤੇ ਸੜਕ ਦੇ ਕਿਨਾਰੇ ਪਿੱਪਲ ਤੇ ਬੋਹੜ ਦੇ ਦਰੱਖਤ ਤੇ ਕਿਤੇ ਨਿੰਮ ਦੇ ਦਰੱਖਤਾਂ ਦੀ ਛਾਂ ਉਸ ਪਿੰਡ ਦੀ ਰੂਹ ਨੂੰ ਤਾਜ਼ਗੀ ਦਿੰਦੀ ਸੀ। ਪਿੰਡ ਦੇ ਲੋਕ ਸਾਦੇ, ਮਿਹਨਤੀ ਤੇ ਦਿਲਦਾਰ ਸਨ। ਸਵੇਰੇ-ਸਵੇਰੇ ਹੀ ਲੋਕ ਖੇਤਾਂ ਵਿੱਚ ਕੰਮ ਕਰਨ ਲੱਗ ਜਾਂਦੇ। ਕੁੜਮਾਣੀਆਂ ਗਾਂ ਭੈਂਸਾਂ ਨੂੰ, ਗਾਵਾਂ ਮੱਝਾਂ ਨੂੰ ਦੁੱਧ ਵਿੱਚ ਲੱਗ ਜਾਂਦੀਆਂ। ਬੱਚੇ ਸਕੂਲ ਨੂੰ ਜਾਂਦੇ ਤੇ ਬਜ਼ੁਰਗ ਗੁਰਦੁਆਰਾ ਸਾਹਿਬ ਵਿੱਚ ਆਵਾਜ਼ ਸ਼ਬਦ ਸੁਣਨ ਲਈ ਜਾਂਦੇ। ਇਸ ਸੋਹਣੇ ਜਿਹੇ ਪਿੰਡ ਵਿੱਚ ਬਹੁਤ ਸਾਰੇ ਪੰਛੀ ਵੀ ਰਹਿੰਦੇ ਸਨ। ਸਵੇਰ ਦੀ ਲਾਲੀ ਦੇ ਨਾਲ ਹੀ ਬੁਲਬੁਲਾਂ ਦੀ ਮਿੱਠੀ ਧੁਨ, ਤੋਤਿਆਂ ਦੀ ਟਾਵਾਂ ਤੇ ਚਿੜੀਆਂ ਦੀ ਚਹਿਕਾਂ ਨਾਲ ਹਰ ਦਿਲ ਖੁਸ਼ ਹੋ ਜਾਂਦਾ। ਪਰ ਇਹਨਾਂ ਸਾਰੇ ਪੰਛੀਆਂ ਦੇ ਵਿਚਕਾਰ ਇੱਕ ਅਜਿਹਾ ਪੰਛੀ ਵੀ ਸੀ ਜੋ ਆਪਣੀ ਆਵਾਜ਼ ਲਈ ਤਾਂ ਮਸ਼ਹੂਰ ਹੀ ਸੀ, ਪਰ ਆਪਣੀਆਂ ਆਦਤਾਂ ਕਰਕੇ ਵੀ ਲੋਕਾਂ ਦੇ ਚਰਚਾ ਵਿੱਚ ਵਿਸ਼ਾ ਬਣਿਆ ਰਹਿੰਦਾ ਸੀ। ਉਹ ਸੀ ਕਾਂ। ਹੁਣ ਕਾਂ ਤਾਂ ਆਮ ਹੀ ਹੁੰਦੇ ਨੇ, ਹਰ ਪਿੰਡ ਵਿੱਚ ਦਿਖ ਜਾਂਦੇ ਨੇ, ਪਰ ਇਹ ਕਾਂ ਕੁਝ ਵੱਖਰਾ ਸੀ। ਲੋਕ ਇਸ ਨੂੰ ਆਲਸੀ ਕਾਂ ਕਹਿੰਦੇ ਸਨ। ਇਸ ਦਾ ਨਾਮ ਲੋਕਾਂ ਨੇ ਹੀ ਰੱਖ ਦਿੱਤਾ ਸੀ, ਕਿਉਂਕਿ ਇਹ ਪੰਛੀ ਕਿਸੇ ਨੂੰ ਵੀ ਆਪਣੇ ਆਪ ਕੰਮ ਕਰਨ ਤੋਂ ਕਤਰਾਉਂਦਾ ਸੀ। ਜਦੋਂ ਹੋਰ ਪੰਛੀ ਦਾਣੇ ਚੁਗਣ ਲਈ ਖੇਤਾਂ 'ਚ ਜਾਂਦੇ ਤਾਂ ਦਰੱਖਤ ਤੇ ਫਲ ਖਾਣ ਲਈ ਜੁਟੇ ਰਹਿੰਦੇ, ਇਹ ਕਾਂ ਕਿਤੇ ਦਰੱਖਤ ਦੀ ਟਾਹਣੀ ਉੱਤੇ ਸੁੱਤਾ ਹੀ ਰਹਿੰਦਾ ਸੀ। ਜੇ ਭੁੱਖ ਲੱਗਦੀ ਤਾਂ ਹੋਰਾਂ ਦੀਆਂ ਚੁਗੀਆਂ ਹੋਈਆਂ ਚੀਜ਼ਾਂ ਉੱਤੇ ਨਜ਼ਰ ਰੱਖਦਾ ਜਾਂ ਕਦੇ-ਕਦੇ ਚੋਰੀ ਖਾ ਜਾਂਦਾ। ਪਿੰਡ ਦੇ ਬੱਚਿਆਂ ਨੂੰ ਵੀ ਇਹ ਕਾਂ ਬੜਾ ਚੰਗਾ ਲੱਗਦਾ ਸੀ, ਕਿਉਂਕਿ ਇਹ ਉਹਨਾਂ ਦੇ ਪਿੱਛੇ-ਪਿੱਛੇ ਫਿਰਦਾ ਸੀ। ਪਰ ਜਦੋਂ ਗੱਲ ਖਾਣ ਤੇ ਆਉਂਦੀ ਤਾਂ ਇਹ ਆਪਣੀ ਚਤੁਰਾਈ ਦਿਖਾ ਕੇ ਕਿਸੇ ਹੋਰ ਦਾ ਹੱਕ ਵੀ ਮਾਰ ਲੈਂਦਾ ਸੀ। ਪਿੰਡ ਵਾਲੇ ਲੋਕ, ਸਾਰੇ ਲੋਕ ਇਸ ਕਾਂ ਨੂੰ ਜਾਣਦੇ ਸੀ। ਮਿਹਨਤ ਨਾਲ ਖਾਣ ਵਾਲੇ ਕਾਵਾਂ ਵਿੱਚੋਂ ਇਹ ਹਮੇਸ਼ਾ ਆਲਸੀ ਕਾਂ ਜਾਣਿਆ ਜਾਂਦਾ ਸੀ। ਪਿੰਡ ਦੇ ਚੌਂਕ ਵਿੱਚ ਇੱਕ ਵੱਡਾ ਬੋਹੜ ਦਾ ਦਰੱਖਤ ਸੀ। ਉਸ ਦੀਆਂ ਫੈਲੀਆਂ ਹੋਈਆਂ ਟਾਹਣੀਆਂ ਤੇ ਕਈ ਕਾਵਾਂ ਦੇ ਘਰ ਬਣੇ ਹੋਏ ਸਨ। ਉਸੇ ਵਿੱਚ ਇੱਕ ਘਰ ਆਲਸੀ ਕਾਂ ਦਾ ਵੀ ਸੀ, ਪਰ ਉਸ ਦਾ ਆਲ੍ਹਣਾ ਵੀ ਹੋਰਾਂ ਦੇ ਮੁਕਾਬਲੇ ਕਾਫ਼ੀ ਬਿਹਤਰੀਨ ਸੀ। ਜਿਵੇਂ ਹੋਰ ਕਾਂ ਆਪਣੀ ਚੁੰਝ ਨਾਲ ਤੀਲੇ, ਤਿਣਕੇ, ਪੱਤੇ ਤੇ ਰੂੰ ਇਕੱਠੀ ਕਰਕੇ ਸੁੰਦਰ ਆਲ੍ਹਣਾ ਬਣਾਉਂਦੇ ਨੇ, ਇਸ ਕਾਂ ਨੇ ਤਾਂ ਦੂਜੇ ਕਾਵਾਂ ਦੇ ਡਿੱਗੇ ਹੋਏ ਟੁਕੜਿਆਂ ਨਾਲ ਹੀ ਆਪਣਾ ਆਲ੍ਹਣਾ ਜੋੜਿਆ ਹੋਇਆ ਸੀ। ਜਦੋਂ ਗਰਮੀਆਂ ਵਿੱਚ ਹੋਰ ਕਾਂ ਸਵੇਰੇ-ਸਵੇਰੇ ਪਾਣੀ ਲੱਭਣ ਲਈ ਨਦੀਆਂ, ਨਹਿਰਾਂ ਜਾਂ ਖੂਹਾਂ ਦੇ ਨੇੜੇ ਉੱਡਦੇ, ਇਹ ਆਲਸੀ ਕਾਂ ਉੱਥੇ ਵੀ ਦੇਰ ਨਾਲ ਪਹੁੰਚਦਾ। ਅਕਸਰ ਤਾਂ ਪਿੰਡ ਦੇ ਲੋਕ ਲੋਕਾਂ ਦੇ ਘਰਾਂ ਦੇ ਬਾਹਰ ਰੱਖੀਆਂ ਹੋਈਆਂ ਮਟਕੀਆਂ ਤੇ ਬੈਠ ਕੇ ਹੀ ਹੋਰ ਪੰਛੀਆਂ ਨੂੰ ਡਰਾਉਂਦਾ ਤੇ ਆਪ ਪਾਣੀ ਪੀ ਲੈਂਦਾ। ਪਿੰਡ ਦੇ ਬਜ਼ੁਰਗ ਅਕਸਰ ਬੱਚਿਆਂ ਨੂੰ ਕਹਿੰਦੇ ਸਨ, "ਵੇਖੋ ਬੱਚਿਓ, ਇਹ ਕਾਂ ਕਿਵੇਂ ਆਲਸ ਕਰਦਾ, ਇਸ ਤੋਂ ਸਿੱਖੋ ਨਾ, ਸਦਾ ਮਿਹਨਤ ਕਰਨੀ ਚਾਹੀਦੀ ਹੈ। ਆਲਸੀ ਮਨੁੱਖ ਜਾਂ ਜਾਨਵਰ ਕਦੇ ਵੀ ਸੁਖੀ ਨਹੀਂ ਰਹਿ ਸਕਦਾ।" ਪਰ ਬੱਚੇ ਤਾਂ ਬੱਚੇ ਹੁੰਦੇ ਨੇ, ਉਹ ਇਸ ਕਾਂ ਨੂੰ ਹੱਸ ਕੇ ਆਲਸੀ ਕਾਂ ਕਹਿੰਦੇ ਤੇ ਉਸ ਦਾ ਮਜ਼ਾਕ ਉਡਾਉਂਦੇ ਤੇ ਉਸ ਨਾਲ ਖੇਡਦੇ। ਇੱਕ ਵਾਰ ਦੀ ਗੱਲ ਹੈ, ਪਿੰਡ ਵਿੱਚ ਮੇਲਾ ਲੱਗਾ। ਲੋਕ ਮੇਲੇ ਵਿੱਚ ਗਏ ਤਾਂ ਹਰ ਕਿਸੇ ਦੇ ਹੱਥ ਵਿੱਚ ਕੁਝ ਨਾ ਕੁਝ ਖਾਣ ਨੂੰ ਸੀ। ਕਿਸੇ ਕੋਲ ਜਲੇਬੀਆਂ, ਕਿਸੇ ਕੋਲ ਸਮੋਸੇ, ਕਿਸੇ ਕੋਲ ਮਠਿਆਈਆਂ। ਉਹ ਸਾਰੇ ਖੁਸ਼ੀ ਨਾਲ ਖਾ ਰਹੇ ਸਨ। ਆਲਸੀ ਕਾਂ ਵੀ ਉਸੇ ਮੇਲੇ ਵਿੱਚ ਪਹੁੰਚ ਗਿਆ। ਉਸ ਨੇ ਦੇਖਿਆ ਕਿ ਹੋਰ ਕਾਂ ਮਿਹਨਤ ਕਰਕੇ ਲੋਕਾਂ ਦੇ ਹੱਥਾਂ ਵਿੱਚੋਂ ਰੋਟੀ ਦੇ ਟੁਕੜੇ ਚੁਗ ਰਹੇ ਹਨ ਤਾਂ ਜ਼ਮੀਨ 'ਤੇ ਡਿੱਗੇ ਹੋਏ ਚੀਜ਼ਾਂ ਲੱਭ ਰਹੇ ਨੇ, ਪਰ ਇਸ ਆਲਸੀ ਕਾਂ ਨੇ ਤਾਂ ਬਿਲਕੁਲ ਵੱਖਰਾ ਹੀ ਤਰੀਕਾ ਅਪਣਾਇਆ। ਉਹ ਇੱਕ ਬੱਚੇ ਦੇ ਮੋਢੇ 'ਤੇ ਜਾ ਬੈਠਿਆ। ਜਦੋਂ ਬੱਚਾ ਜਲੇਬੀ ਖਾਂਦਾ ਤਾਂ ਉਹ ਥੋੜ੍ਹਾ ਧੱਕਾ ਮਾਰ ਦਿੰਦਾ ਤੇ ਜਲੇਬੀ ਦਾ ਟੁਕੜਾ ਡਿੱਗ ਜਾਂਦਾ। ਫਿਰ ਉਹ ਉਸ ਨੂੰ ਆਰਾਮ ਨਾਲ ਚੁੱਗ ਲੈਂਦਾ ਤੇ ਖਾ ਲੈਂਦਾ। ਲੋਕਾਂ ਨੇ ਵੀ ਦੇਖਿਆ ਕਿ ਕਾਂ ਹੋਰ ਕਾਵਾਂ ਵਾਂਗੂ ਮਿਹਨਤ ਨਹੀਂ ਕਰਦਾ, ਸਿਰਫ ਚਲਾਕੀ ਨਾਲ ਹੀ ਖਾਣਾ ਖਾ ਲੈਂਦਾ ਹੈ। ਇਸ ਕਰਕੇ ਉਸ ਦੀ ਸ਼ੋਹਰਤ ਆਲਸੀ ਕਾਂ ਦੇ ਨਾਂ ਨਾਲ ਹੋਰ ਵੱਧ ਗਈ। ਹੁਣ ਕਾਂ ਨੂੰ ਸਾਰੇ ਲੋਕ ਜਾਣਦੇ ਸੀ ਤੇ ਸਾਰੇ ਲੋਕ ਕਾਂ ਨੂੰ ਦੇਖਦੇ ਸਨ ਕਿ ਉਹ ਕਿਸ ਤਰ੍ਹਾਂ ਚਲਾਕੀ ਕਰਦਾ ਹੈ। ਆਲਸੀ ਕਾਂ ਦੀਆਂ ਆਦਤਾਂ ਹੋਰ ਕਾਵਾਂ ਨਾਲੋਂ ਬਿਲਕੁਲ ਵੱਖਰੀਆਂ ਸਨ। ਜਿੱਥੇ ਹੋਰ ਕਾਂ ਸਵੇਰੇ ਹੀ ਜਾਗਦੇ, ਪੰਖ ਛੁੱਟਦੇ ਤੇ ਅਸਮਾਨ ਵਿੱਚ ਉੱਡ ਕੇ ਖਾਣ ਪੀਣ ਲਈ ਭਾਲ ਲਈ ਨਿਕਲ ਜਾਂਦੇ, ਉੱਥੇ ਇਹ ਆਲਸੀ ਕਾਂ ਟਾਹਣੀ ਤੇ ਅੱਖਾਂ ਮੀਚ ਕੇ ਅਜੇ ਵੀ ਸੁੱਤਾ ਹੀ ਪਿਆ ਹੁੰਦਾ। ਸੂਰਜ ਦੀ ਲਾਲੀ ਖੇਤਾਂ ਵਿੱਚ ਪੈਂਦੀ, ਹੋਰ ਪੰਛੀ ਚਹਿਕਣ ਲੱਗਦੇ, ਚਿੜੀਆਂ ਆਪਣੇ ਬੱਚਿਆਂ ਨੂੰ ਖਾਣਾ ਦੇਣ ਲਈ ਉੱਡਦੀਆਂ, ਤੋਤੇ ਹਰੇ-ਹਰੇ ਪੱਤਿਆਂ ਤੇ ਰੁੱਖਾਂ ਨਾਲ ਉੱਡਦੇ ਤੇ ਬੁਲਬੁਲ ਮਿੱਠੀਆਂ ਆਵਾਜ਼ਾਂ ਵਿੱਚ ਗਾਉਂਦੀਆਂ। ਪਰ ਆਲਸੀ ਕਾਂ ਉਹ ਤਾਂ ਆਪਣੇ ਆਲ੍ਹਣੇ ਵਿੱਚ ਪੰਖ ਛੁੱਟ ਕੇ ਸੁੱਤਾ ਹੀ ਰਹਿੰਦਾ, ਗੁਟਮ-ਗੁਟਮ ਕਰਦਾ। ਕਈ ਵਾਰ ਤਾਂ ਹੋਰ ਕਾਂ ਉਸ ਦੇ ਨੇੜੇ ਆ ਕੇ ਕਹਿੰਦੇ, "ਓਏ ਜਾਗ ਜਾ ਬਈ, ਧੁੱਪ ਚੜ੍ਹ ਗਈ, ਅੱਜ ਖਾਣ ਪੀਣ ਦਾ ਨਹੀਂ ਕਰਨਾ?" ਪਰ ਉਹ ਹੰਕਾਰ ਨਾਲ ਜਵਾਬ ਦਿੰਦਾ, "ਹਾਏ ਹਾਏ, ਮੇਰੀਆਂ ਅੱਖਾਂ ਵਿੱਚ ਅਜੇ ਵੀ ਨੀਂਦ ਹੈ, ਤੁਸੀਂ ਜਾਓ ਜੀ, ਮੈਂ ਬਾਅਦ ਵਿੱਚ ਦੇਖ ਲਵਾਂਗਾ।" ਜਦੋਂ ਹੋਰ ਕਾਂ ਖੇਤਾਂ ਵਿੱਚ ਜਾ ਕੇ ਛੋਟੇ-ਛੋਟੇ ਕੀੜੇ, ਬੀਜ ਦੇ ਦਾਣੇ ਚੁਗਦੇ, ਤਾਂ ਇਹ ਆਲਸੀ ਕਾਂ ਉਹਨਾਂ ਦੇ ਕੋਲ ਬੈਠਾ। ਹੋਰ ਕਾਂ ਮਿਹਨਤ ਨਾਲ ਜ਼ਮੀਨ ਖੁਰੇਦਦੇ, ਪਰ ਇੱਕੋ ਕੰਮ ਕਰਦਾ ਸੀ, ਉਹਨਾਂ ਦੇ ਹੱਥਾਂ ਵਿੱਚੋਂ ਤਿਆਰ ਸੀ ਖਾਣ ਨੂੰ ਖੋਹ ਕੇ। ਜੇ ਕੋਈ ਕਾਂ ਕੀੜਾ ਚੁਗ ਲਿਆ ਤਾਂ ਇਹ ਉੱਡ ਕੇ ਉਸਦੇ ਮੂੰਹ ਵਿੱਚੋਂ ਖਿੱਚ ਲੈਂਦਾ। ਜੇ ਕਿਸੇ ਨੇ ਦਾਣੇ ਇਕੱਠੇ ਕੀਤੇ ਤਾਂ ਇਹ ਉਹਨਾਂ ਤੇ ਕਬਜ਼ਾ ਕਰ ਲੈਂਦਾ। ਇਸ ਕਰਕੇ ਤਾਂ ਸਾਰੇ ਕਾਂ ਇਸ ਨਾਲ ਅਕਸਰ ਨਾਰਾਜ਼ ਰਹਿੰਦੇ ਤੇ ਕਹਿੰਦੇ, "ਵੇਖੋ ਇਸ ਨੂੰ, ਆਪਣੇ ਆਪ ਕੁਝ ਨਹੀਂ ਕਰਦਾ, ਸਾਡੇ ਉੱਤੇ ਹੀ ਟਿਕਿਆ ਰਹਿੰਦਾ ਏ।" ਉਹ ਗੁੱਸੇ ਨਾਲ ਕਹਿੰਦੇ। ਪਿੰਡ ਦੇ ਘਰਾਂ ਤੇ ਛੱਪੜਾਂ ਉੱਤੇ ਅਕਸਰ ਰੋਟੀਆਂ ਸੁੱਕਣ ਲਈ ਰੱਖੀਆਂ ਜਾਂਦੀਆਂ। ਹੋਰ ਪੰਛੀ ਉਹਨਾਂ ਨੂੰ ਦੇਖ ਕੇ ਵੀ ਡਰਦੇ ਕਿ ਕਿਤੇ ਲੋਕ ਗਾਲ੍ਹਾਂ ਨਾ ਕੱਢਣ। ਪਰ ਆਲਸੀ ਕਾਂ ਨੂੰ ਕਿਸੇ ਦੀ ਚਿੰਤਾ ਨਹੀਂ ਸੀ ਹੁੰਦੀ। ਉਹ ਉੱਡ ਕੇ ਬੈਠਦਾ ਤੇ ਜਦੋਂ ਕੋਈ ਘਰ ਵਾਲਾ ਪਿੱਛੇ ਮੁੜਦਾ, ਤੁਰੰਤ ਇੱਕ ਟੁਕੜਾ ਰੋਟੀ ਦਾ ਚੁੱਕ ਕੇ ਉੱਡ ਜਾਂਦਾ। ਪਰ ਇਸ ਵਿੱਚ ਵੀ ਉਹ ਆਪਣੀ ਆਲਸਤਾ ਦਿਖਾਉਂਦਾ ਸੀ। ਜਿੱਥੇ ਹੋਰ ਕਾਂ ਦੂਰੋਂ-ਦੂਰੋਂ ਉੱਡ ਕੇ ਆਉਂਦੇ, ਸਾਵਧਾਨੀ ਨਾਲ ਚੁੱਕਦੇ ਤੇ ਤੇਜ਼ੀ ਨਾਲ ਭੱਜ ਜਾਂਦੇ, ਇਹ ਆਲਸੀ ਕਾਂ ਇੱਕੋ ਥਾਂ ਬੈਠ ਕੇ ਉਹਨਾਂ ਲੋਕਾਂ ਦੇ ਗੁੱਸੇ ਦੀ ਬਿਨਾਂ ਪਰਵਾਹ ਕੀਤੇ ਖਾਈ ਜਾਂਦਾ। ਕਾਂ ਲੋਕਾਂ ਨੂੰ ਅਕਸਰ ਦੁਖੀ ਕਰਦਾ। ਅਕਸਰ ਲੋਕ ਉਸ ਉੱਤੇ ਪੱਥਰ ਸੁੱਟਦੇ ਜਾਂ ਲੱਕੜੀ ਮਾਰਦੇ, ਪਰ ਇਹ ਕੁਝ ਸਮੇਂ ਲਈ ਭੱਜਦਾ ਤੇ ਫਿਰ ਵਾਪਸ ਆ ਜਾਂਦਾ। ਗਰਮੀਆਂ ਵਿੱਚ ਜਦੋਂ ਹੋਰ ਕਾਂ ਲੰਮੇ ਸਫ਼ਰ ਕਰਕੇ ਖੂਹਾਂ, ਤਲਾਬਾਂ ਜਾਂ ਨਹਿਰਾਂ ਤੱਕ ਜਾਂਦੇ ਪਾਣੀ ਪੀਣ ਲਈ, ਇਹ ਆਲਸੀ ਕਾਂ ਘਰਾਂ ਦੇ ਬਾਹਰ ਰੱਖੀਆਂ ਮਟਕੀਆਂ ਤੇ ਹੀ ਚੁੰਝ ਮਾਰ ਕੇ ਪਾਣੀ ਪੀ ਲੈਂਦਾ। ਕਈ ਵਾਰ ਤਾਂ ਜਦੋਂ ਮਟਕੀ ਦੀ ਟੂਟੀ ਵਿੱਚੋਂ ਪਾਣੀ ਟਪਕਦਾ ਤਾਂ ਇਹ ਉਸੇ ਬੂੰਦ ਨੂੰ ਬੈਠ ਕੇ ਚੁਗਦਾ ਰਹਿੰਦਾ। ਸਰਦੀਆਂ ਵਿੱਚ ਹੋਰ ਕਾਂ ਖੇਤਾਂ ਵਿੱਚ ਜਾ ਕੇ ਗਰਮ-ਗਰਮ ਕੀੜੇ ਲੱਭਦੇ, ਪਰ ਆਲਸੀ ਕਾਂ ਦਰੱਖਤ ਦੀ ਟਾਹਣੀ ਤੇ ਧੁੱਪ ਸੇਕਦਾ ਰਹਿੰਦਾ। ਲੋਕ ਅਕਸਰ ਵੇਖ ਕੇ ਹੱਸਦੇ, "ਵੇਖੋ ਜੀ, ਇਹ ਪੰਛੀਆਂ ਵਿੱਚੋਂ ਸਭ ਤੋਂ ਵੱਡਾ ਆਲਸੀ ਹੈ।" ਜਿਵੇਂ ਪਹਿਲਾਂ ਵੀ ਦੱਸਿਆ ਗਿਆ ਸੀ ਕਿ ਹੋਰ ਕਾਂ ਆਪਣੇ ਆਪ ਘਰ ਬਣਾਉਣ ਲਈ ਮਿਹਨਤ ਕਰਦੇ, ਪਰ ਆਲਸੀ ਕਾਂ ਆਲ੍ਹਣਾ ਅੱਧਾ ਅਧੂਰਾ ਸੀ। ਉਹ ਅਕਸਰ ਹੋਰਾਂ ਦੇ ਬਣਾਏ ਹੋਏ ਆਲ੍ਹਣਿਆਂ 'ਚੋਂ ਡਿੱਗੇ ਹੋਏ ਟੁਕੜਿਆਂ ਨੂੰ ਚੁਗ ਕੇ ਲੈਂਦਾ ਤੇ ਆਪਣੇ ਆਲ੍ਹਣੇ ਵਿੱਚ ਰੱਖ ਲੈਂਦਾ। ਜੇ ਹੋਰ ਕਾਂ ਉਸ ਨੂੰ ਮਿਹਨਤ ਕਰਨ ਲਈ ਕਹਿੰਦੇ ਤਾਂ ਉਹ ਹੱਸ ਕੇ ਕਹਿੰਦਾ, "ਜਦੋਂ ਦੂਜਿਆਂ ਨੇ ਬਣਾਈਆਂ ਚੀਜ਼ਾਂ ਡੇਗਣੀਆਂ ਹੀ ਨੇ ਤਾਂ ਮੈਂ ਨਵਾਂ ਕਿਉਂ ਬਣਾਵਾਂ?" ਆਲਸੀ ਕਾਂ ਪਿੰਡ ਦੇ ਬੱਚਿਆਂ ਨਾਲ ਕਾਫੀ ਖੇਡਦਾ ਸੀ। ਉਹ ਬੱਚਿਆਂ ਦੇ ਹੱਥਾਂ ਵਿੱਚੋਂ ਰੋਟੀ ਜਾਂ ਬਿਸਕੁਟ ਖੋਹ ਲੈਂਦਾ। ਬੱਚੇ ਵੀ ਕਈ ਵਾਰੀ ਜਾਣ-ਬੁੱਝ ਕੇ ਉਸ ਦੇ ਸਾਹਮਣੇ ਖਾਣ-ਪੀਣ ਰੱਖ ਦਿੰਦੇ ਤਾਂ ਜੋ ਉਹ ਚੁਗੇ ਤੇ ਉਹਨਾਂ ਨੂੰ ਹਾਸਾ ਆਉਂਦਾ। ਪਰ ਕਈ ਵਾਰੀ ਜਦੋਂ ਉਹ ਹੱਦ ਤੋਂ ਵੱਧ ਕਰ ਜਾਂਦਾ ਤਾਂ ਬੱਚੇ ਪੱਥਰ ਵੀ ਸੁੱਟਦੇ ਸਨ। ਪਿੰਡ ਦੇ ਲੋਕਾਂ ਨੇ ਕਈ ਵਾਰ ਸੋਚਿਆ ਕਿ ਇਹ ਕਾਂ ਕਦੇ ਨਹੀਂ ਸੁਧਰੇਗਾ, ਪਰ ਕੁਝ ਬਜ਼ੁਰਗ ਕਹਿੰਦੇ ਸਨ, "ਨਹੀਂ ਜੀ, ਵੇਲਾ ਆਏਗਾ ਤਾਂ ਇਹ ਵੀ ਮਿਹਨਤ ਕਰਨਾ ਸਿੱਖ ਜਾਵੇਗਾ, ਕਿਉਂਕਿ ਜ਼ਿੰਦਗੀ ਹਰ ਕਿਸੇ ਨੂੰ ਇੱਕ ਸਬਕ ਸਿਖਾਉਂਦੀ ਹੈ।" ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸ ਕਹਾਣੀ ਦਾ ਦੂਸਰਾ ਪਾਰਟ ਲੈ ਕੇ ਆਵਾਂਗੇ। ਜੇਕਰ ਤੁਸੀਂ ਦੂਜਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕਹਾਣੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਸ ਕਹਾਣੀ ਦਾ ਅਸੀਂ ਦੂਜਾ ਭਾਗ ਤੁਹਾਨੂੰ ਸੁਣਾਵਾਂਗੇ। ਮਿਲਦੇ ਹਾਂ ਜੀ ਆਉਣ ਵਾਲੀ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।